ਫਗਵਾੜਾ ਵਿਖੇ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਦੀ ਅਗਵਾਈ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਗਿਆ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਸਮਾਜ ਅੰਦਰ ਬਹੁਤ ਜਾਗਰਤੀ ਆ ਚੁੱਕੀ ਹੈ ਔਰ ਅਸੀਂ ਉਹ ਭਾਰਤ ਛੱਡ ਕੇ ਲੱਭੋਗੇ, ਧੀਆਂ ਦੀ ਲੋਹੜੀ ਪਾ ਰਹੇ ਹਾਂ, ਜ਼ਮਾਂ ਨੂੰ ਲੱਭੋਗੇ।
ਜੀ ਖਾਲੜਾ ਸਾਹਿਬ, ਜੈ ਸ਼ੰਕਰ ਜੀ।
ਨਾਰ ਦਾ ਤੇਰੇ ਕਰਕੇ ਪੈ ਗਿਆ ਫਿੱਕਾ ਵੇ, ਤੇਰੇ ਵਾਂਗੂ ਨਖਰੇ ਕਰਨੇ ਦੱਸ ਦੇ ਕਿੱਥੋਂ ਸਿੱਖਾਂ ਵੇ। ਗੋਰਾ ਜਿਹਾ ਰੰਗ ਮੇਰਾ ਪੈ ਗਿਆ ਏ ਫਿੱਕਾ ਵੇ।
ਵੱਲੋਂ ਸਾਡੇ ਵਿਜੇ ਸਾਂਪਲਾ ਜੀ ਦਾ ਖੁਸ਼ੀਆਂ ਸਾਡੇ ਕੋਲੇ ਪਹੁੰਚੇ ਨੇ। ਮੈਂ welcome ਕਰਦਾ ਜੀ ਹੈ ਕਿ ਉਹਨਾਂ ਦੇ ਨਾਲ ਬਹੁਤ ਪਿਆਰੇ ਸਿੰਗਰ ਆਰ ਕੇ ਮਹਿੰਦੀ ਸਾਹਿਬ।
ਦਾਸ ਵੀਰ ਸਿੰਘ ਜੀ, ਇਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ ਜੀ, ਸਤਿਕਾਰ ਹੈ ਜੀ।
ਪਿੱਛੇ ਨੂੰ ਆਇਆ ਭਾ, ਪਿੱਛੇ ਨੂੰ ਆਇਆ, ਬਾਕੀਆਂ ਨੇ ਵੀ ਕੰਮ ਪਿੱਛੇ ਆਇਆ, ਕੋਈ ਗੱਲ ਨਹੀਂ ਯਾਰ।
ਸ਼੍ਰੀ ਹਰਜਿੰਦਰ ਗੋਗਨਾ ਜੀ, ਸ਼੍ਰੀ ਸੋਖਾ ਜੀ ਭਗਤਪੁਰਾ ਤੋਂ, ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਜੀ ਆਇਆਂ ਆਖਦੇ ਮੌਕੇ ਤੇ ਇੱਕ ਆਪਣੀ ਪੋਇਟਰੀ ਸੁਣਾਣੀ ਹੈ ਅਸ਼ਮੀਤ।
ਜੀ ਖਾਲੜਾ ਸਾਹਿਬ, ਜੈ ਸ਼ੰਕਰ ਜੀ।
ਬਹੁਤ ਬਹੁਤ ਸਵਾਗਤ, ਹਾਰਦਿਕ ਅਭਿਨੰਦਨ। ਸ਼੍ਰੀ
ਜਿਹੜੇ ਪ੍ਰੋਗਰਾਮ ਨੂੰ ਉਲੀਕ ਰਹੇ ਨੇ ਤੇ ਜਦੋਂ ਮੇਰਾ ਮੈਨੂੰ ਇਹਨਾਂ ਦੀ ਪਰਸੋਂ ਕਾਲ ਆਈ, ਕਿਉਂਕਿ ਜੀਵਨ ਵਿੱਚ ਜਿਹੜਾ ਹੱਸਦੇ ਰਹਿਣਾ ਚਾਹੀਦਾ ਹੈ। ਅੱਜ ਵੀ ਅਸੀਂ ਖੁਸ਼ੀਆਂ ਦਾ ਤਿਉਹਾਰ ਲੋਹੜੀ ਹੀ ਮਨਾ ਰਹੇ ਹਾਂ ਤੇ ਮੈਂ ਡਿਊਟੀ ਆਪਣੀ ਦੇ ਰਹੀ ਸੀ ਈਐਸਆਈ।
ਹੋ ਗਿਆ ਫੰਕਸ਼ਨ ਆਪਣਾ, ਫਿਰ ਵੀ ਇਹ ਮਾਲਕ ਦੇ ਰੰਗ ਹੈ, ਉਹਦੀ ਰਜ਼ਾ ਵਿੱਚ ਰਹਿ। ਕਿੱਥੇ ਬੈਠੇ ਆ? ਆਹ ਬੈਠੇ ਆ, ਜੈ ਹੋ ਸਾਂਪਲਾ ਸਾਹਿਬ, ਬਹੁਤ ਬਹੁਤ ਮੁਬਾਰਕਾਂ। ਪਹਿਲਾਂ ਤਾਂ ਤਾਂ ਹੀ ਕਹਿ ਰਹੇ ਆ, ਉਹ ਸੁਣ ਵੇ ਸੱਜਣਾ, ਜੇ ਤੇਰੇ ਨਾਲ ਯਾਰੀ ਨਾ ਹੁੰਦੀ, ਸਹੁੰ ਰੱਬ ਦੀ ਵੇ ਸਾਨੂੰ ਜ਼ਿੰਦਗੀ ਇੰਨੀ ਪਿਆਰੀ ਨਾ ਹੁੰਦੀ। ਤੋ ਆਓ, ਤੁਹਾਡੀਆਂ ਮਿੱਠੀ ਮਿੱਠੀਆਂ ਤਾੜੀਆਂ ਨਾਲ ਹਾਜ਼ਰੀ। ਹਾਂਜੀ, ਆਓ ਜੀ। ਓਏ ਆ ਜਾ ਮਿੱਤਰੋ, ਮਨਾਈਏ ਅੱਜ ਲੋਹੜੀ। ਆ ਜਾ ਮਿੱਤਰੋ, ਮਨਾਈਏ ਅੱਜ ਲੋਹੜੀ।
Boys club Phagwara city.
ਵਿੱਚ ਹਰ ਜਗ੍ਹਾ ਉਹ ਮੱਲਾਂ ਮਾਰ ਰਹੀਆਂ, ਸਪੇਸ ਹੋਵੇ ਤੇ ਜਾਂ ਆਕਾਸ਼ ਜਾਂ ਪਾਤਾਲ, ਕਿੱਥੇ ਉਹ ਨਹੀਂ ਪਹੁੰਚੀਆਂ, ਆਪਾਂ ਸਾਰੇ ਹੀ ਜਾਣਦੇ ਹਾਂ।
ਬਜਾਜ ਸਾਹਿਬ।
ਤਾਂ ਮੈਂ ਆਪਣੀ ਇੱਕ ਕਵਿਤਾ ਲਿਖੀ ਸੀ, ਜਿਸ ਦਾ ਇੱਕ ਬੰਦ ਆਪ ਨਾਲ ਸਾਂਝੇ ਕਰਾਂਗੀ ਕਿ ਕੀ ਕਲੰਕ ਕੀ ਹੈ ਸਾਡੇ ਸਮਾਜ ਵਿੱਚ ਅਜੇ ਵੀ, ਜਿਸ ਨੂੰ ਅਸੀਂ ਦੂਰ ਕਰਨਾ ਹੈ।
ਬਜਾਜ ਸਾਹਿਬ।
ਇੱਕ ਭਰੂਣ ਹੱਤਿਆ ਤੇ ਇੱਕ ਦਹੇਜ ਪ੍ਰਥਾ। ਆਪਾਂ
ਮਾਲਵੇ 'ਚ ਰਹਿੰਦੀਆਂ ਸ਼ੌਕੀਨ ਨਾਰੀਆਂ, ਮਾਲਵੇ 'ਚ ਰਹਿੰਦੀਆਂ ਸ਼ੌਕੀਨ ਨਾਰੀਆਂ। ਪੈਰੀਂ ਝਾਂਜਰਾਂ ਦਾ ਪਾ ਕੇ ਬਣ, ਮਾਲਵੇ 'ਚ ਰਹਿੰਦੀਆਂ ਸ਼ੌਕੀਨ ਨਾਰੀਆਂ, ਮਾਲਵੇ 'ਚ ਰਹਿੰਦੀਆਂ ਸ਼ੌਕੀਨ ਨਾਰੀਆਂ।
ਉਹ ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਿਹੜਾ ਦੇ ਦੇਣੀ ਮੁੰਡਿਆਂ ਦੇ ਰੱਬੀ ਬਾਂਹ।
ਉਹ ਨਵੀਆਂ ਵੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਉਹ ਚੱਲ ਅਸੀਂ ਵੀ ਚੱਲੀਏ ਵੇ, ਚੱਲ ਅਸੀਂ ਵੀ ਚੱਲੀਏ ਵੇ ਸੋਹਣਿਆ, ਸਾਨੂੰ ਕਾਹਦੀ
ਦੀ ਨਾਪ ਲਈ ਡੂੰਘਾਈ ਇਹਨਾਂ ਨੇ, ਕਿਸੇ ਨਾਲੋਂ ਘੱਟ ਨਹੀਂ।
ਸ਼੍ਰੀ ਰਾਮ। ਅੱਜ ਭਾਰਤ ਗੌਰਵ ਸੰਸਥਾ ਵੱਲੋਂ ਧੀਆਂ ਦੀ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਵਿਜੇ ਸਾਂਪਲਾ ਜੀ ਦੀ ਅਗਵਾਈ ਹੇਠ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ। ਇਸ ਦੇ ਵਿੱਚ ਸਾਰੀਆਂ ਸ਼ਹਿਰ ਦੀਆਂ ਸ਼ਹਿਰ ਵਾਸੀਆਂ ਨੂੰ ਸੱਦਾ ਦਿੱਤਾ ਗਿਆ ਹੈ, ਜੋ ਕਿ ਸਾਲ ਭਰ ਦੀਆਂ ਬੱਚਿਆਂ ਨੂੰ ਲੈ ਕੇ ਇੱਥੇ ਪਹੁੰਚੇ ਨੇ। ਲੇਡੀਜ਼ ਤੁਸੀਂ ਦੇਖ ਸਕਦੇ ਹੋ ਕਿ ਆਲੇ ਦੁਆਲੇ ਕਿੱਦਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਅਸੀਂ ਇਸ ਤਿਉਹਾਰ ਨੂੰ ਮਨਾਉਂਦੇ ਹਾਂ, ਸਾਰੇ ਦੇਸ਼ ਵਾਸੀ, ਸਾਰੇ ਸ਼ਹਿਰ ਵਾਸੀ ਇਸ ਤਿਉਹਾਰ ਨੂੰ ਹੁੰਮ ਹੁਮਾ ਕੇ ਮਨਾਉਣ, ਤਾਂ ਕਿ ਅਸੀਂ ਧੀਆਂ ਨੂੰ ਵੱਧ ਚੜ੍ਹ ਕੇ ਅੱਗੇ ਲੈ ਕੇ ਆਈਏ। ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਵੀ ਇਹ ਸਲੋਗਨ ਦਿੱਤਾ ਹੈ ਕਿ ਬੇਟੀ ਬਚਾਓ, ਬੇਟੀ ਪੜ੍ਹਾਓ। ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਹੀ ਸਾਰੇ ਔਰਤਾਂ, ਸਾਰੇ ਪਰਿਵਾਰ ਆਪਣੀ ਬੇਟੀਆਂ ਨੂੰ ਪੜ੍ਹਾਉਣ ਔਰ ਅੱਗੇ ਲੈ ਕੇ ਆਉਣ। ਧੰਨਵਾਦ, thank you, ਜੈ।
ਭਾਰਤ ਗੌਰਵ ਸੰਸਥਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੀਆਂ ਦੀ ਲੋਹੜੀ ਦਾ ਕਾਰਜਕ੍ਰਮ ਜਿਹੜਾ ਹੈ, ਉਹ ਅਰੋੜਿਆਂ ਤਲਾਬ ਮੇਲੀ ਗੇਟ ਫਗਵਾੜਾ ਰੱਖਿਆ ਗਿਆ ਔਰ ਜਿਸ 'ਚ ਬਹੁਤ ਭਾਰੀ ਗਿਣਤੀ ਦੇ ਵਿੱਚ ਅੱਜ ਬੇਟੀਆਂ ਸ਼ਾਮਲ ਹੋਣਗੀਆਂ, ਜਿਹੜੀਆਂ ਕਿ ਇੱਕ ਸਾਲ ਜਿਹੜੀਆਂ ਇੱਕ ਸਾਲ ਤੋਂ ਘੱਟ ਤੱਕ ਹੋਣਗੀਆਂ। ਉਹਨਾਂ ਸਾਰੀਆਂ ਦਾ ਅੱਜ ਇੱਥੇ ਲੋਹੜੀ ਦੇ ਇਸ ਸਮਾਗਮ ਦੇ ਵਿੱਚ ਸਨਮਾਨ ਕੀਤਾ ਜਾਏਗਾ। ਔਰ ਇਹਦਾ ਮਕਸਦ ਵੀ ਹੈ ਕਿ ਧੀਆਂ ਨੂੰ ਧੀ ਬੇਟੀ ਬਚਾਓ ਬੇਟੀ ਪੜ੍ਹਾਓ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਸੰਦੇਸ਼ ਦਿੱਤਾ ਹੈ, ਇਹ ਉਸ ਦੇ ਸੰਦੇਸ਼ ਦੇ ਉੱਤੇ ਵੀ ਕੰਮ ਕਰਦੇ ਹੋਏ ਸੰਸਥਾ ਕੰਮ ਕਰ ਰਹੀ ਹੈ। ਔਰ ਨਾਲ ਜਿਹੜੀ ਧੀਆਂ ਦਾ ਜਿਹੜਾ ਸਨਮਾਨ, ਕਿਉਂਕਿ ਬਰਾਬਰੀ ਦਾ ਸਨਮਾਨ ਕਰਨਾ ਬਹੁਤ ਜ਼ਰੂਰੀ ਹੈ ਜੇ ਸਮਾਜ ਨੂੰ ਬਚਾਉਣਾ, ਜੇ ਸਮਾਜ ਨੂੰ ਵਿਕਸਿਤ ਕਰਨਾ, ਜੇ ਸਮਾਜ ਨੂੰ ਸੁਚਾਰੂ ਰੂਪ 'ਚ ਚਲਾਉਣਾ ਹੈ, ਤੇ ਉਹਦੇ ਲਈ ਧੀਆਂ ਦਾ ਸਾਨੂੰ ਸਨਮਾਨ ਕਰਨਾ ਪਊਗਾ, ਧੀਆਂ ਨੂੰ ਬਰਾਬਰੀ ਦਾ ਹੱਕ ਦੇਣਾ ਪਊਗਾ। ਔਰ ਉਹਦੇ ਹੀ ਇਸੇ ਸੰਦੇਸ਼ ਦੇ ਲਈ ਅੱਜ ਦਾ ਜਿਹੜਾ ਭਾਰਤ ਗੌਰਵ ਵੱਲੋਂ ਇਹ ਕਾਰਜਕ੍ਰਮ ਕਰਵਾਇਆ ਜਿਹੜਾ ਵਿੱਢਿਆ ਗਿਆ, ਉਹਦੇ 'ਚ ਸਾਰੀ ਬਹੁਤ ਵੱਡੀ ਜਿਹੜੀ ਗਿਣਤੀ 'ਚ ਅੱਜ ਬੇਟੀਆਂ ਸ਼ਾਮਲ ਹੋਣਗੀਆਂ। ਇਸ ਫਗਵਾੜਾ ਦੇ ਲੋਕ ਦੇ ਨਿਵਾਸੀ ਵੀ ਜਿਹੜੇ ਸ਼ਾਮਲ ਹੋਣਗੇ। ਅਸੀਂ ਸਾਰਿਆਂ ਦਾ ਖੈਰ ਮਕਦਮ ਵੀ ਕਰਾਂਗੇ ਔਰ ਮਕਸਦ ਜਿਹੜਾ ਮੇਨ ਉਹ ਬੇਟੀਆਂ ਦਾ ਸਨਮਾਨ ਜਿਹੜਾ ਉਹਦਾ ਇਸ ਸਮਾਗਮ ਦਾ ਅੱਜ ਦਾ ਕਾਰਜਕ੍ਰਮ ਰਹੇਗਾ।
ਜੋ ਧੀਆਂ ਦੀ ਲੋਹੜੀ ਬੜੇ ਹੀ ਚਾਵਾਂ ਦੇ ਨਾਲ, ਕਿਉਂਕਿ ਪਹਿਲਾਂ ਇਹ ਜਿਹੜਾ ਸਾਡਾ ਸਮਾਜ ਆ, ਇਹ ਮੁੰਡਿਆਂ ਦੀ ਲੋਹੜੀ ਹਮੇਸ਼ਾ ਪਾਉਂਦਾ ਸੀਗਾ, ਲੇਕਿਨ ਜੋ ਸਮਾਜ ਦੇ ਵਿੱਚ ਨਵੀਂ ਇਹ ਰੀਤ ਜੋ ਚੱਲ ਰਹੀ ਹੈ, ਮੈਂ ਇਹ ਬੜੇ ਸ਼ਲਾਘਾਯੋਗ ਕੰਮ ਜੋ ਸਾਰੇ ਹੀ ਕਰ ਰਹੇ ਆ, ਉਸੇ ਲੜੀ ਦੇ ਵਿੱਚ ਅਸੀਂ ਵੀ ਅੱਜ ਇੱਕ ਪ੍ਰਯਾਸ ਕਰ ਰਹੇ ਹਾਂ ਕਿ ਧੀਆਂ ਦੀ ਲੋਹੜੀ ਜੋ ਸਾਰਿਆਂ ਦੇ ਨਾਲ ਰਲ ਕੇ ਮਨਾ ਸਕੀਏ। ਸੋ ਅੱਜ ਧੀਆਂ ਦੀ ਲੋਹੜੀ ਦਾ ਮਨਾਉਣ ਦਾ ਜੋ ਇੱਕ ਕਾਰਜਕ੍ਰਮ ਅਸੀਂ ਇੱਥੇ ਰੱਖਿਆ ਆ, ਸੋ ਜਿੰਨੇ ਇੱਥੇ ਫਗਵਾੜਾ ਵਾਸੀ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਇੱਥੇ ਪਹੁੰਚ ਰਹੇ ਆ ਧੀਆਂ ਨੂੰ ਨਾਲ ਲੈ ਕੇ, ਅਸੀਂ ਇਹੀ ਕਵਾਂਗੇ ਕਿ ਇਹ ਧੀਆਂ ਨੂੰ ਹਮੇਸ਼ਾ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਉਹਨਾਂ ਨੂੰ ਚੰਗੀ ਸਿਹਤ ਬਖਸ਼ੇ ਔਰ ਉਹਨਾਂ ਨੂੰ ਚੰਗੇ ਚੰਗੇ ਅਹੁਦਿਆਂ ਤੇ ਨਿਵਾਜੇ। ਸੋ ਮੈਂ ਇਹੀ ਧੰਨਵਾਦ ਜਿੱਥੇ ਫਗਵਾੜਾ ਵਾਸੀਆਂ ਦਾ ਕਰਦਾ, ਉੱਥੇ ਇਹੀ ਆਸ ਕਰਦਾ ਆ ਕਿ ਇੱਦਾਂ ਦੇ ਕਾਰਜ ਜਿਹੜੇ ਆ ਉਹ ਜਿੱਥੇ ਜਿੱਥੇ ਬੜੇ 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 ਜਗ੍ਹਾ ਪੱਧਰਾਂ ਤੇ ਹੋ ਰਹੇ ਆ, ਸੋ ਇੱਦਾਂ ਹੀ ਸਾਰਿਆਂ ਨੂੰ ਮੈਂ ਇਹ ਵੀ ਬੇਨਤੀ ਕਰਦਾ ਕਿ ਇੱਦਾਂ ਦੇ ਕਾਰਜ ਜਿਹੜੇ ਆਪਾਂ ਕਰਦੇ ਰਹੀਏ ਤਾਂ ਕਿ ਧੀਆਂ ਦੀ ਲੋਹੜੀ, ਧੀਆਂ ਦਾ ਤਿਉਹਾਰ ਆਪਾਂ ਇਹ ਮਨਾ ਸਕੀਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਭਾਰਤ ਗੌਰਵ ਸੰਸਥਾ ਦੇ ਵੱਲੋਂ ਸ਼੍ਰੀ ਵਿਜੇ ਸਾਂਪਲਾ ਜੀ ਦੀ ਅਗਵਾਈ ਦੇ ਵਿੱਚ ਧੀਆਂ ਦੀ ਲੋਹੜੀ ਦਾ ਕਾਰਜਕ੍ਰਮ ਰੱਖਿਆ ਗਿਆ ਵਾ। ਇਹ ਇੱਕ ਬਹੁਤ ਹੀ ਅੱਛਾ ਉਪਰਾਲਾ ਜਿਹੜਾ ਹਰ ਸਾਲ ਸਾਂਪਲਾ ਜੀ ਭਾਰਤ ਗੌਰਵ ਸੰਸਥਾ ਦੇ ਵੱਲੋਂ ਰੱਖਦੇ ਆ, ਕਿਉਂਕਿ ਜਿਹੜੇ ਸਾਡਾ ਸਮਾਜ ਹੈ, ਉਸ ਸਮਾਜ ਦਾ ਜਿਹੜਾ ਸੰਬੰਧ ਹੈ, ਨੀਂਹ ਹੈ, ਉਹ ਧੀਆਂ ਹੀ ਹੈ। ਮਹਿਲਾ ਸ਼ਕਤੀ ਜਿਹੜੀ ਹੈ ਉਹ ਸਾਡੇ ਸਮਾਜ ਦਾ ਸਤੰਭ ਹੈ, ਕਿਉਂਕਿ ਗੁਰੂ ਜੀ ਨੇ ਗੁਰਬਾਣੀ 'ਚ ਵੀ ਲਿਖਿਆ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਉਸ ਵਾਕ ਨੂੰ ਅੱਗੇ ਲਿਜਾਂਦੇ ਹੋਏ, ਜਿਹੜਾ ਕਿ ਸਾਡੇ ਸਮਾਜ ਦੇ ਵਿੱਚ ਬਹੁਤ ਪਿਛਲੇ ਸਮੇਂ ਤੋਂ ਕੁਰੀਤੀਆਂ ਪੈ ਗਈਆਂ ਸੀ, ਅਸੀਂ ਧੀਆਂ ਨੂੰ ਦੇ ਜਨਮ ਤੋਂ ਮਾਂ-ਬਾਪ ਰੁਸ਼ਟ ਹੋ ਜਾਂਦੇ ਸੀ ਵੀ ਕੀ ਆ ਗਈਆਂ, ਕਿਉਂਕਿ ਪਾਲਣ ਪੋਸ਼ਣ, ਵਿਆਹ ਕਰਨਾ, ਉਹਦੇ ਲਈ ਬਹੁਤ ਕੁਝ ਹੁੰਦਾ ਸੀ। ਤੇ ਹੁਣ ਉਹ ਜਾਗਰੂਕਤਾ ਆ ਗਈ ਹੈ, ਪੜ੍ਹਾਈਆਂ ਹੋ ਗਈਆਂ, ਐਜੂਕੇਸ਼ਨ ਹੋ ਗਈ ਹੈ, ਕੁੜੀਆਂ ਪੜ੍ਹ ਰਹੀਆਂ। ਮੈਂ ਸਮਾਜ ਨੂੰ ਅਪੀਲ ਕਰਦਾ ਕਿ ਜਿਹੜਾ ਇਹ ਸੰਸਥਾ ਇਹ ਕਰ ਰਹੀਆਂ ਹੈਗੀਆਂ, ਆਪਣਾ ਲੋਹੜੀ ਮਨਾ ਰਹੀਆਂ, ਖੁਸ਼ੀ ਮਨਾ ਰਹੀਆਂ ਧੀਆਂ ਦੇ ਜਨਮ ਤੋਂ, ਸਾਨੂੰ ਵੀ ਆਪਣੇ ਘਰਾਂ ਦੇ ਵਿੱਚ ਵੀ ਇਹ ਜਾਗਰੂਕਤਾ ਲਿਆਉਣੀ ਚਾਹੀਦੀ ਹੈ। ਜਿੱਦਾਂ ਅਸੀਂ ਸਾਡੇ ਘਰ ਕੋਈ ਲੜਕਾ ਪੈਦਾ ਹੁੰਦਾ ਤੇ ਸਾਲ ਅਸੀਂ ਕਰਦੇ ਹਾਂ ਜੀ ਅਗਲੇ ਸਾਲ ਲੋਹੜੀ ਪਾਣੀ ਹੈ, ਉਸੇ ਤਰ੍ਹਾਂ ਹੀ ਉਸੇ ਚਾਅ ਦੇ ਨਾਲ ਹੀ ਸਾਨੂੰ ਆਪਣੀਆਂ ਧੀਆਂ ਦੀ ਲੋਹੜੀ ਵੀ ਆਪਣੇ ਘਰ 'ਚ ਪਾਣੀ ਚਾਹੀਦੀ ਹੈ, ਕਿਉਂਕਿ ਅੱਜ ਦੇ ਜ਼ਮਾਨੇ 'ਚ ਧੀਆਂ ਜਿਹੜੀਆਂ ਵਾ ਉਹ ਕਈ ਵਾਰੀ ਆਪਣੇ ਪੁੱਤਰਾਂ ਤੋਂ ਵੀ ਵੱਧ ਹੋ ਕੇ ਆਪਣੇ ਮਾਂ-ਬਾਪ ਦਾ, ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕਰ ਜਾਂਦੀਆਂ ਤੇ ਕਰਦੀਆਂ ਵੀ ਹੈ। ਸੋ ਮੈਨੂੰ ਮੈਂ ਅਪੀਲ ਕਰਦਾ ਸਾਰੇ ਸਮਾਜ ਨੂੰ ਵੀ ਇਹ, ਔਰ ਭਾਰਤ ਗੌਰਵ ਜਿਹੜੀ ਸੰਸਥਾ ਹੈ, ਵਿਜੇ ਸਾਂਪਲਾ ਜੀ ਨੂੰ ਵੀ ਵਧਾਈ ਦਿੰਦਾ ਜਿਹੜੇ ਇਹਨਾਂ ਨੇ ਉਪਰਾਲਾ ਕੀਤਾ। ਔਰ ਮੈਂ ਉਦੋਂ ਹੀ ਇਹ ਉਪਰਾਲਾ ਕਾਮਯਾਬ ਸਮਝੂੰਗਾ ਜਦੋਂ ਸਾਡੇ ਸਮਾਜ ਦੇ ਵਿੱਚ ਘਰ ਘਰ ਦੇ ਵਿੱਚ ਧੀਆਂ ਦੀ ਲੋਹੜੀ ਪੈਣੀ ਸ਼ੁਰੂ ਹੋ ਜਾਏਗੀ। ਇਹ ਕਹਿੰਦਾ ਹੋਇਆ ਮੈਂ ਬਾਰ-ਬਾਰ ਅਪੀਲ ਕਰਦਾ ਕਿ ਆਪਾਂ ਘਰਾਂ ਦੇ ਵਿੱਚ ਵੀ ਧੀਆਂ ਦਾ ਸਨਮਾਨ ਕਰਕੇ ਉਹਨਾਂ ਨੂੰ ਪੜ੍ਹਾ ਕੇ ਅੱਗੇ ਉੱਚ ਸਿੱਖਿਆ ਦੇ ਕੇ ਵੱਡਾ ਬਣਾਈਏ ਤੇ ਔਰ ਸਮਾਜ ਨੂੰ ਅੱਗੇ ਲਿਜਾਈਏ, ਕਿਉਂਕਿ ਜਿਸ ਘਰ ਦੇ ਵਿੱਚ ਧੀ ਧੀ ਪੜ੍ਹ ਜਾਏਗੀ, ਪੜ੍ਹੀ ਹੋਏਗੀ, ਉਸ ਘਰ ਦੇ ਬੱਚੇ ਵੀ ਪੜ੍ਹ ਕੇ ਅੱਗੇ ਵੱਡੇ ਔਰ ਚੰਗੇ ਬਣਦੇ ਆ। ਇਹ ਕਹਿੰਦਾ ਹੋਇਆ ਮੈਂ ਸਭ ਨੂੰ ਧੰਨਵਾਦ ਕਰਦਾ ਔਰ ਲੋਹੜੀ ਦੀ ਬਹੁਤ ਬਹੁਤ ਵਧਾਈ ਦਿੰਦਾ।
ਭਾਰਤ ਗੌਰਵ ਸੰਸਥਾ ਵੱਲੋਂ ਜਿਹੜੇ ਸੰਸਥਾਪਕ ਸ਼੍ਰੀ ਵਿਜੇ ਸਾਂਪਲਾ ਜੀ ਸਾਬਕਾ ਮੰਤਰੀ ਨੇ, ਉਹਨਾਂ ਵੱਲੋਂ ਅੱਜ ਹੁਣ ਜਿਹੜਾ ਇਹ ਸ਼ੁਰੂ ਹੋ ਚੁੱਕਾ ਹੈ ਧੀਆਂ ਦੀ ਲੋਹੜੀ ਦਾ ਜਿਹੜਾ ਇੱਕ ਸਮਾਗਮ ਆ, ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ। ਤੇ ਇਹਦਾ ਇੱਕ ਜਿਹੜਾ ਮੋਟਿਵ ਹੈ ਇਸ ਪ੍ਰੋਗਰਾਮ ਦਾ, ਇਹ ਹੈ ਕਿ ਧੀਆਂ ਸਮਾਜ ਦੀਆਂ ਸਾਂਝੀਆਂ ਹੁੰਦੀਆਂ ਨੇ, ਉਹਨਾਂ ਦਾ ਸਨਮਾਨ, ਉਹਨਾਂ ਦੀ ਤਰੱਕੀ ਵਾਸਤੇ ਹਮੇਸ਼ਾ ਹੀ ਅਸੀਂ ਮਹਾਰਾਜ ਤੋਂ ਅਰਦਾਸ ਕਰਦੇ ਹਾਂ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਵਾਰ ਫਿਰ ਵਧਾਈ ਦਿੰਦਾ ਕਿ ਅਰੋੜਿਆ ਤਲਾਬ ਵਿਖੇ ਇਹ ਸਮਾਗਮ ਚੱਲ ਰਿਹਾ ਹੈ ਤੇ ਤੁਸੀਂ ਸਾਰੇ ਇੱਥੇ ਪਹੁੰਚੋ ਤੇ ਇਸ ਨੇਕ ਕਾਰਜ ਵਿੱਚ ਆਪਣਾ ਯੋਗਦਾਨ ਪਾਓ।
ਅੱਜ ਕਿੰਨੀਆਂ ਧੀਆਂ ਦੀ ਲੋਹੜੀ ਪਾ ਰਹੇ ਹੋ?
ਅ, ਦੇਖੋ ਜੀ, ਅ, ਜਿੰਨੀਆਂ ਆਪਣੇ ਕਹਿ ਲਓ ਕਿ ਸ਼ਹਿਰ ਦੀਆਂ ਜਿਹੜੀਆਂ ਸਾਲ ਇੱਕ ਸਾਲ ਤੋਂ ਛੋਟੀਆਂ ਹੈਗੀਆਂ ਨੇ ਨਵ ਜੰਮੀਆਂ ਬੱਚੀਆਂ, ਉਹਨਾਂ ਦਾ ਇਹ ਅਸੀਂ ਅ, ਲੋਹੜੀ ਸੈਲੀਬ੍ਰੇਸ਼ਨ ਕਰ ਰਹੇ ਹਾਂ ਤੇ ਉਮੀਦ ਹੈ ਕਿ ਘੱਟੋ ਘੱਟ ਵੀ ਇੱਥੇ ਮਤਲਬ ਜੋ ਸੰਖਿਆ ਵਾ, ਅੱਛੀ ਸੰਖਿਆ ਹੋਏਗੀ।
ਸਰ, ਖੁੱਲ੍ਹਾ ਸੱਦਾ ਦੇ ਰਹੇ?
ਖੁੱਲ੍ਹਾ ਹੀ ਹੈ ਜੀ, ਸਾਰਾ ਕੁਝ ਖੁੱਲ੍ਹਾ ਹੈ ਜੀ। ਮਹਾਰਾਜ ਦੀ ਕਿਰਪਾ ਵਾ, ਅ, ਸ਼੍ਰੀ ਰਾਧਾ ਰਾਣੀ ਦੀ ਕਿਰਪਾ ਹੈ ਤੇ ਖੁੱਲ੍ਹਾ ਸਮਾਗਮ ਹੈ, ਖੁੱਲ੍ਹਾ ਸੱਦਾ ਹੈ ਤੇ ਸਾਰੀਆਂ ਧੀਆਂ ਵਾਸਤੇ ਆ ਜਿਹੜੀਆਂ ਨਵ ਜੰਮੀਆਂ ਨੇ।
ਹਸਤੀਆਂ ਇਸ ਪੰਡਾਲ ਵਿੱਚ ਸੁਭਾਏਮਾਨ ਨੇ।
ਜਿੱਥੇ ਦੇਸ਼ ਭਰ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਵਿਜੇ ਸਾਂਪਲਾ ਜੀ ਵੱਲੋਂ ਭਾਰਤ ਗੌਰਵ ਦਿਵਸ ਤੇ ਧੀਆਂ ਦੀ ਲੋਹੜੀ ਅੱਜ ਮਨਾਈ ਜਾ ਰਹੀ ਹੈ ਰੋੜਿਆਂ ਦੇ ਤਲਾਅ ਦੇ, ਜਿੱਥੇ ਸ਼ਿਵਜੀ ਮਹਾਰਾਜ ਦਾ ਗਊਸ਼ਾਲਾ ਜੀ ਮੰਦਿਰ ਵੀ ਹੈਗਾ।
ਮੈਂ ਇੱਕ ਇੱਕ ਦਾ ਨਾਮ ਨਹੀਂ ਲਵਾਂਗੀ। ਕਿੰਨੜਾ ਸਾਹਿਬ ਜਿਹੜੇ ਆ ਵੀਡੀਓ ਸ਼ੂਟ ਕਰਾ ਰਹੇ ਹੈ, ਟਿਮੀ ਨਾਗਪਾਲ ਜੀ ਬੈਠੇ ਹੈ, ਜਸਕਰਨ ਜੀ, ਭੁਪਿੰਦਰ ਵੀਰ ਜੀ ਔਰ ਮੇਰੇ ਹਸਬੈਂਡ ਜਿਹੜੇ ਹਮੇਸ਼ਾ ਡਿਊਟੀ ਨਿਭਾਉਂਦੇ ਹੈ ਮੈਨੂੰ ਲੈ ਕੇ ਜਾਣ ਲਈ। ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਹੜੇ ਪਰਿਵਾਰ ਧੀਆਂ ਨੂੰ ਅੱਜ ਇੱਥੇ ਜਿਹੜੇ ਮਾਣ ਕਰ ਰਹੇ ਹੈ ਤੇ ਜਿਹੜੇ ਮਾਣ ਕਰਵਾਉਣ ਲਈ ਆਏ ਹੈ ਮਾਣਯੋਗ, ਉਹਨਾਂ ਦਾ ਬਹੁਤ ਸਨਮਾਨ।
ਔਰ ਅਸੀਂ ਬਹੁਤ ਧੰਨਵਾਦੀ ਹਾਂ ਜਿਹੜਾ ਇਹ ਧੀਆਂ ਦੀ ਲੋਹੜੀ ਦਾ ਉਪਰਾਲਾ ਬਹੁਤ ਵੱਡੇ ਪੱਧਰ ਤੇ ਸਾਂਪਲਾ ਜੀ ਨੇ ਕੀਤਾ ਆ, ਔਰ ਆਸ਼ੂ ਸਾਂਪਲਾ ਜੀ, ਵਿਜੇ ਸਾਂਪਲਾ ਜੀ, ਇਹਨਾਂ ਦੇ ਪਰਿਵਾਰ ਦਾ ਔਰ ਸਾਰੀ ਬੀਜੇਪੀ ਸਮੁੱਚੀ ਟੀਮ ਦਾ ਜਿਹੜਾ ਇਹ ਉਪਰਾਲਾ ਹੈਗਾ ਬਹੁਤ ਵੱਡਾ ਆ।
ਤੁਸੀਂ ਸਾਰੇ ਤਾੜੀਆਂ ਮਾਰ ਕੇ ਮੇਰੇ ਨਾਲ ਗਾਣਾ, ਮਿਊਜ਼ਿਕ ਦੀ ਲੋੜ ਨਹੀਂ ਹੈ।
ਇਸੇ ਤਰ੍ਹਾਂ ਹੀ ਸਾਨੂੰ ਰਲ ਮਿਲ ਕੇ ਇਹ ਤਿਉਹਾਰ ਧੀਆਂ ਦੀ ਲੋਹੜੀ ਮਨਾਉਣੀ ਚਾਹੀਦੀ ਹੈ, ਤਾਂ ਜੋ ਆਉਣ ਵਾਲਾ ਸਮਾਂ ਜਿਹੜਾ ਹੈਗਾ ਧੀਆਂ ਨੂੰ ਜਿਹੜਾ ਸਤਿਕਾਰ ਹੈ ਉਹ ਹਰ ਜਗ੍ਹਾ ਹੀ ਵੱਧ ਮਿਲ ਰਿਹਾ।
ਸੁੱਖਾਂ ਲੱਦੀ ਏ ਸੁਲੱਖਣੀ ਹੈ ਘੜੀ ਅੱਜ ਆਈ, ਮੇਰੇ ਵੱਲੋਂ ਲੋਹੜੀ ਦੀ ਵਧਾਈ ਜੀ ਵਧਾਈ।
ਔਰ ਅੱਜ ਦੇਸ਼ ਦੀਆਂ ਧੀਆਂ ਗੌਰਵ ਦੇਸ਼ ਦਾ ਮਾਣ ਬਣਦੀਆਂ ਜਾ ਰਹੀਆਂ, ਧੀਆਂ ਉਸ ਮੁਕਾਮ ਤੇ ਪਹੁੰਚ ਗਈਆਂ ਜਿੱਥੇ ਅੱਜ ਬੱਚੇ ਵੀ ਨਹੀਂ ਕਈ ਪਹੁੰਚ ਸਕੇ।
ਗੁਰੂ ਪੀਰਾਂ ਤੇ ਪੈਗੰਬਰਾਂ ਦੀ ਭੂਮੀ ਏ ਨਿਆਰੀ, ਗੁਰੂ ਪੀਰਾਂ ਤੇ ਪੈਗੰਬਰਾਂ ਦੀ ਭੂਮੀ ਏ ਨਿਆਰੀ, ਇਹਦੇ ਮੇਲੇ ਤੇ ਤਿਉਹਾਰਾਂ ਵਾਲੀ ਵੱਖਰੀ ਖੁਮਾਰੀ।
ਔਰ ਸਾਨੂੰ ਇਹ ਬਹੁਤ ਵੱਡਾ ਅੱਜ ਇਹ ਦਿਨ ਹੈਗਾ, ਸਾਰਿਆਂ ਨੂੰ ਫਿਰ ਇਸ ਧੀਆਂ ਦੇ ਲੋਹੜੀ ਤੇ ਬਹੁਤ ਬਹੁਤ ਮੁਬਾਰਕਾਂ ਔਰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜੀ ਮਸਤੀ ਏ ਜਿਹਨੂੰ ਉਹੀ ਜਾਵੇ।